ਭਰਾਜ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਹਰਸ਼ਵੀਰ ਦੇ ਦੇਹਾਂਤ ਤੇ ਸੋਗ ਪ੍ਰਗਟ ਕਰਨ ਦੇ ਲਈ ਪੁੱਜੇ। ਇਸ ਮੌਕੇ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਦੱਸ ਦਈਏ ਕਿ ਬੀਤੇ ਦਿਨੀ ਡਿਊਟੀ ਕਰਦੇ ਹੋਏ ਹਰਸ਼ਵੀਰ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਹਰਸ਼ਵੀਰ ਦੇ ਪਰਿਵਾਰ ਵਾਲਿਆਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਵੀ ਕੀਤਾ ਸੀ। ਸੋ ਨਰਿੰਦਰ ਕੌਰ ਭਰਾਜ ਪੁੱਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਹਰਸ਼ਵੀਰ ਸਿੰਘ ਦੇ ਘਰ ਪੁੱਜੀ, ਜਿਹੜਾ ਕਿ ਐਸਐਸਸੀ ਜਵਾਨ ਸੀ, ਜੋ ਕਿ ਸੜਕ ਹਾਦਸੇ ਦੇ ਵਿੱਚ ਜਿਸ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਸਹਾਇਤਾ ਰਾਸ਼ੀ ਦਾ ਵੀ ਵੱਡਾ ਐਲਾਨ ਕਰ ਦਿੱਤਾ ਹੈ।
ਅ, ਬਿਲਕੁਲ ਹਰਸ਼ਵੀਰ ਸਿੰਘ ਜੋ ਐਸਐਸਐਫ ਦੇ ਵਿੱਚ ਭਰਤੀ ਹੋਇਆ ਸੀਗਾ ਤੇ ਔਨ ਡਿਊਟੀ ਭਵਾਨੀਗੜ੍ਹ ਸਮਾਣਾ ਕੈਂਚੀਆਂ ਦੇ ਵਿੱਚ ਉਹਦੀ ਜਿਹੜੀ ਡੈਥ ਹੋਈ ਆ ਐਕਸੀਡੈਂਟ ਕੇਸ ਦੇ ਵਿੱਚ, ਔਰ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦੇ ਲਈ ਜਿਹੜਾ ਉਹਨਾਂ ਦੇ ਗ੍ਰਹਿ ਵਿਖੇ ਆਏ ਸੀਗੇ। ਸੋ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਦੁਖਦਾਈ ਹੈ। ਔਰ ਜ- ਜਿਹੜੀ ਵੀ ਅ, ਸੀਗਾ ਪਰਿਵਾਰ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹਨਾਂ ਤੇ ਵੀ ਜਿਹੜੀ ਸਖਤ ਤੋਂ ਸਖਤ ਜਿਹੜੀ ਅ, ਕਾਰਵਾਈ ਕਰਦੇ, ਉਹ ਨਾਨ ਬੇਲੇਬਲ ਅਫੈਂਸ ਦਾ ਜਿਹੜਾ ਲਾ ਕੇ ਉਹ ਵੀ ਅੱਜ ਅ, ਅੰਦਰ ਹੈਗੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ, ਕਿਉਂਕਿ ਅ, ਜੋ ਹਜੇ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਨਾਂ ਦੀ ਜਿਹੜੀ ਨਸ਼ੇ ਦੇ ਜਿਹੜੇ ਉਸ ਦੇ ਵਿੱਚ ਹੈਗੇ ਸੀਗੇ। ਔਰ ਜਿੰਨਾ ਵੀ ਪਰਿਵਾਰ ਦਾ ਅਸੀਂ ਬਤੌਰ ਸਰਕਾਰ ਦੇ ਵਿੱਚ ਜੋ ਸਹਿਯੋਗ ਕਰ ਸਕਦੇ ਹਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ, ਔਰ ਉਹਨਾਂ ਨੇ ਜਿਹੜਾ ਅ, ਜਿੱਦਾਂ ਪਹਿਲਾਂ ਵੀ ਜਿਹੜੇ ਸਾਡੇ ਕੋਈ ਔਨ ਡਿਊਟੀ ਜਿਹੜੇ ਅ, ਸ਼ਹੀਦ ਹੁੰਦੇ ਆ ਮੁਲਾਜ਼ਮ, ਉਹਨਾਂ ਨੂੰ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਜਾਣੀ ਹੈ, ਔਰ ਇੱਕ ਕਰੋੜ ਰੁਪਈਆ ਜਿਹੜਾ H D F C bank ਦੇ ਵੱਲੋਂ ਜਿਹੜੀ ਬੀਮਾ ਰਾਸ਼ੀ ਹੈ ਜਿਹੜੀ ਉਹ ਦੋ ਕਰੋੜ ਰੁਪਈਆ ਜਿਹੜਾ ਉਹ ਅ, ਪਰਿਵਾਰ ਦੇ ਲਈ ਸੀਐਮ ਸਾਹਿਬ ਨੇ ਜਿਹੜਾ ਐਲਾਨ ਕੀਤਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜੀ ਮਾਲੀ ਜਿਹੜੀ ਮਦਦ ਕੀਤੀ ਜਾਣੀ ਹੈ। ਪਰ ਜਿਹੜਾ ਪਰਿਵਾਰ ਨੂੰ ਉਹਨਾਂ ਦਾ ਇਕਲੌਤੀ ਔਲਾਦ ਜਿਹੜੀ ਉਹਨਾਂ ਦਾ ਪੁੱਤ ਜਿਹੜਾ ਚਲਿਆ ਗਿਆ, ਅ, ਉਹਦਾ ਕੋਈ ਵੀ ਜਿਹੜਾ ਘਾਟਾ ਉਹਨੂੰ ਪੂਰਾ ਨਹੀਂ ਕਰ ਸਕਦਾ। ਸੋ ਸਾਨੂੰ ਦਿਲੋਂ ਹਮਦਰਦੀ ਹੈ, ਬਹੁਤ ਦੁੱਖ ਹੈ ਇਸ ਚੀਜ਼ ਦਾ। ਇੱਕ ਸਾਡਾ ਬੱਚਾ ਜਿਹੜਾ ਅ, ਪੱਚੀ ਕੁ ਸਾਲ ਅਜੇ ਏਜ ਸੀ, ਔਰ ਜਿਵੇਂ ਦੱਸਦੇ ਨੇ ਉਹਦੇ ਸਾਥੀ ਕਿ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ, ਔਰ ਹੁਣ ਵੀ ਔਨ ਡਿਊਟੀ ਉਹ ਆਪਣੀ ਕਾਰ ਦੇ ਵਿੱਚ ਐਸਐਸਐਫ ਦੇ ਵਿੱਚ ਆਪਣੀਆਂ ਕਿਤਾਬਾਂ ਨਾਲ ਰੱਖਦਾ ਸੀਗਾ, ਪੜ੍ਹਦਾ ਸੀਗਾ, ਕਿਉਂਕਿ ਉਹਦੇ ਸੁਪਨੇ ਵੱਡੇ ਸੀਗੇ। ਸੋ ਇਦਾਂ ਦਾ ਇੱਕ ਹੀਰਾ ਸਾਡੇ ਵਿੱਚੋਂ ਚਲੇਗਾ, ਉਹਦਾ ਬਹੁਤ ਹੀ ਜਿਹੜਾ ਦੁੱਖ ਹੈ ਸਾਨੂੰ।
ਉਹ ਬੱਚਾ ਜਿਹੜਾ ਸੀ ਸਾਡਾ ਹਰਸ਼ਦੀਪ, ਜੋ ਕਿ ਬਹੁਤ ਲਾਇਕ ਸੀ ਔਰ ਪੜ੍ਹਾਈ ਦੇ ਵਿੱਚ ਇੰਨਾ ਲਗਨ ਰੱਖਦਾ ਸੀ, ਉਹਦੇ ਸੁਰੱਖਿਆ ਫੋਰਸ ਦੇ ਵਿੱਚ ਉਹ ਮਤਲਬ ਭਰਤੀ ਹੋਇਆ ਤਾਂ ਜੋ ਕਿ ਕਿਤਾਬਾਂ ਵੀ ਆਪਣੀਆਂ ਜਿਹੜੀਆਂ ਸੀ ਉਹ ਆਪਣੇ ਅ, ਗੱਡੀ ਦੇ ਵਿੱਚ ਹੀ ਰੱਖਦਾ ਸੀ ਤੇ ਪੜ੍ਹਦਾ ਸੀ। ਔਰ ਜਿੰਨੇ ਸਾਡੇ ਮੁਹੱਲੇ ਦੇ ਵਿੱਚ ਜਦੋਂ ਉਹਦੀ ਡੈਥ ਦਾ ਐਲਾਨ ਸੁਣਿਆ ਤਾਂ ਸਾਡੇ ਜਿੰਨੇ ਵੀ ਸਾਰਾ ਭਵਾਨੀਗੜ੍ਹ ਔਰ ਜ- ਅ, ਰੱਜਿਆ ਹੋਇਆ ਸੀ ਔਰ ਉਸਨੇ ਗੱਡੀ ਵਿੱਚ ਮਾਰ ਕੇ ਉਸਦੇ ਉਹ ਜੋ ਸੀ ਉਸੇ ਟਾਈਮ ਹੀ ਗੱਡੀ ਅ, ਲੱਗ ਕੇ ਉਸ ਦੀ ਜਿਹੜੀ ਮੌਤ ਹੋ ਗਈ। ਜੋ ਇਹ ਬੱਚਾ ਗਿਆ ਹੈ, ਅ, ਸਾਡੇ ਸਾਰੇ ਮੁਹੱਲੇ ਦਾ ਔਰ ਸਾਰੇ ਭਵਾਨੀਗੜ੍ਹ ਨੂੰ ਬਹੁਤ ਅਸੀਂ ਇੱਕ ਸੋਗ ਮਨਾ ਰਹੇ ਹਾਂ ਕਿ ਇਹੋ ਜਿਹੀ ਘਟਨਾ ਸਾਡੇ ਨਾ ਕੋਈ ਹਾਲੇ ਤੱਕ ਮੁਹੱਲੇ ਦੇ ਵਿੱਚ, ਨਾ ਹੀ ਭ- ਆਪਣੇ ਭਵਾਨੀਗੜ੍ਹ ਦੇ ਵਿੱਚ ਹੋਈ ਹੈ। ਸੋ ਅਸੀਂ ਇਹ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਇਹ ਪ੍ਰਮਾਤਮਾ, ਜੋ ਤੈਂ ਕੀਤਾ ਹੈ ਠੀਕ ਕੀਤਾ ਹੈ, ਪਰ ਇਸ ਲਾਇਕ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਰੱਖੀ। ਪਿੱਛੇ ਸਾਰੇ ਹੀ ਮ- ਆਪਣੇ ਰਿਸ਼ਤੇ ਭਾ- ਰਿਸ਼ਤੇਦਾਰ ਔਰ ਮਾਤਾ ਪਿਤਾ ਨੂੰ, ਇਹਨਾਂ ਸਾਰੇ ਮੁਹੱਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।